ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਜਾਂ ਕੋਈ ਵੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਉਹ ਸੇਵਾ ਇਹ ਕਰ ਲੈਂਦੇ ਹਨ ਤਾਂ ਇੱਕ ਹਫ਼ਤੇ ਦੇ ਵਿੱਚ ਹੀ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਵੇਗਾ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਵਧੀਆ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ। ਜਿਹੜੇ ਵੀ ਭੈਣ ਭਰਾਵਾਂ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਨਹੀਂ ਹੋ ਰਹੇ, ਉਹ ਜੇਕਰ ਇੱਕ ਕੰਮ ਕਰ ਲੈਂਦੇ ਹਨ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸੇਵਾ ਕਰ ਲੈਂਦੇ ਹਨ, ਕੁਝ ਹੀ ਦਿਨਾਂ ਦੇ ਵਿੱਚ ਦੇਖਦੇ ਹੀ ਦੇਖਦੇ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਡੇ ਜਿਹੜੇ ਰਿਸ਼ਤੇ ਨਹੀਂ ਸਨ ਬਣ ਰਹੇ, ਵਿਆਹ ਦੇ ਸੰਜੋਗ ਨਹੀਂ ਸਨ ਬਣ ਰਹੇ, ਸੰਜੋਗ ਵਧੇ ਹੋਏ ਹਨ, ਉਹਨਾਂ ਦੀਆਂ ਹੁਣ ਸਾਰੀਆਂ ਹੀ ਪ੍ਰੋਬਲਮ ਖਤਮ ਹੋ ਜਾਣਗੀਆਂ। ਜੇਕਰ ਤੁਸੀਂ ਇੱਕ ਸੇਵਾ ਕਰਦੇ ਹੋ, ਇੱਕ ਹਫ਼ਤੇ ਦੇ ਵਿੱਚ ਤੁਹਾਡਾ ਜਿਹੜਾ ਰਿਸ਼ਤਾ ਹੈ ਤੁਹਾਡੇ ਘਰ ਆਪ ਚੱਲ ਕੇ ਆਵੇਗਾ। ਇੱਕ ਹਫ਼ਤੇ ਵਿੱਚ, ਇੱਕ ਮਹੀਨੇ ਵਿੱਚ ਤੁਹਾਡਾ ਰਿਸ਼ਤਾ ਤੈਅ ਹੋ ਜਾਵੇਗਾ। ਪਰਮਾਤਮਾ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਇਸੇ ਤਰ੍ਹਾਂ ਸੰਗਤ ਜੀ, ਜੇਕਰ ਅਸੀਂ ਗੱਲ ਕਰੀਏ ਕਿ ਜਦੋਂ ਵੀ ਇਨਸਾਨ ਦੇ ਉੱਪਰ ਕੋਈ ਪਰੇਸ਼ਾਨੀ, ਮੁਸ਼ਕਲ ਪੈਂਦੀ ਹੈ, ਉਹ ਵਿਅਕਤੀ ਡੋਲ ਜਾਂਦਾ ਹੈ, ਉਸ ਦੇ ਵਿੱਚ ਹਿੰਮਤ ਨਹੀਂ ਰਹਿ ਜਾਂਦੀ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਕਿ ਸਾਨੂੰ ਆਪਣੇ ਪਰਮਾਤਮਾ ਜੀ ਦੇ ਉੱਪਰ ਇੰਨਾ ਕੁ ਭਰੋਸਾ ਹੋਣਾ ਚਾਹੀਦਾ ਹੈ ਕਿ ਜਿਹੜੇ ਵੀ ਵਿਅਕਤੀ ਨੂੰ ਆਪਣੇ ਪਰਮਾਤਮਾ ਦੇ ਉੱਪਰ ਭਰੋਸਾ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ, ਉਹ ਬਿਲਕੁਲ ਹੀ ਨਹੀਂ ਡੋਲਦੇ, ਭਾਵੇਂ ਜਿੰਨੀ ਮਰਜ਼ੀ ਔਖੀ ਘੜੀ ਕਿਉਂ ਨਾ ਹੋਵੇ। ਕਿਉਂਕਿ ਵਿਅਕਤੀ ਦਾ ਜਿਹੜਾ ਮਨ ਹੈ ਉਹ ਇਸ ਤਰੀਕੇ ਦਾ ਹੈ ਕਿ ਜਦੋਂ ਥੋੜ੍ਹਾ ਬਹੁਤ ਕੰਮ ਨਹੀਂ ਬਣਦਾ ਤਾਂ ਮਨ ਡੋਲ ਜਾਂਦਾ ਹੈ, ਉਹ ਸੋਚਣ ਲੱਗ ਜਾਂਦਾ ਹੈ ਕਿ ਪਤਾ ਨਹੀਂ ਪਰਮਾਤਮਾ ਹੈ ਵੀ ਹਨ ਜਾਂ ਨਹੀਂ। ਇਸੇ ਹੀ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਤੇ ਉਲਾਂਭੇ ਸਾਡੀ ਜ਼ੁਬਾਨ ਤੇ ਹੀ ਪਏ ਹੁੰਦੇ ਹਨ। ਕਹਿਣ ਤੋਂ ਭਾਵ ਕਿ ਅਸੀਂ ਪਰਮਾਤਮਾ ਨੂੰ ਉਸੇ ਸਮੇਂ ਹੀ ਉਲਾਂਭੇ, ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਪਰਮਾਤਮਾ ਨੇ ਸਾਡਾ ਇਹ ਕੰਮ ਪੂਰਾ ਨਹੀਂ ਕੀਤਾ, ਸਾਡੀ ਇਹ ਇੱਛਾ ਮਨੋਕਾਮਨਾ ਪੂਰੀ ਨਹੀਂ ਕੀਤੀ, ਤਾਂ ਆਪਾਂ ਇਹ ਬਿਲਕੁਲ ਵੀ ਨਹੀਂ ਸੋਚਦੇ ਕੀ ਪਤਾ ਉਹ ਸਾਡੇ ਭਲੇ ਲਈ ਹੀ ਕੁਝ ਹੋਵੇ, ਤਾਂ ਉਹ ਸਾਡੀ ਕਿਸਮਤ ਦੇ ਵਿੱਚ ਚੀਜ਼ ਨਾ ਹੋਵੇ, ਜਾਂ ਫਿਰ ਪਰਮਾਤਮਾ ਸਾਨੂੰ ਅਜੇ ਦੇਣਾ ਹੀ ਨਾ ਚਾਹੁੰਦੇ ਹੋਣ ਉਹ ਚੀਜ਼, ਕੀ ਪਤਾ ਪਰਮਾਤਮਾ ਨੇ ਸਾਡੇ ਲਈ ਅੱਗੇ ਜਾ ਕੇ ਕੀ ਸੋਚਿਆ ਹੋਵੇਗਾ। ਇਸੇ ਹੀ ਤਰ੍ਹਾਂ ਅਸੀਂ ਇਹ ਨਹੀਂ ਸੋਚਦੇ ਕਿ ਇਹ ਚੀਜ਼ ਸਾਡੇ ਲਈ ਜੇਕਰ ਚੰਗੀ ਨਹੀਂ ਤਾਂ ਪਰਮਾਤਮਾ ਨੇ ਸਾਨੂੰ ਬਚਾ ਕੇ ਰੱਖਿਆ ਹੋਇਆ ਹੈ। ਅਸੀਂ ਇਹ ਵੀ ਨਹੀਂ ਸੋਚਦੇ ਕਿ ਪਰਮਾਤਮਾ ਨੇ ਅੱਗੇ ਖਬਰੇ ਸਾਨੂੰ ਕਿੰਨਾ ਕੁ ਕੁਝ ਹੋਰ ਚੰਗਾ ਦੇਣਾ ਹੈ, ਸਾਡੇ ਲਈ ਕਿੰਨਾ ਕੁ ਚੰਗਾ ਸੋਚਿਆ ਹੋਵੇਗਾ, ਪਰ ਅਸੀਂ ਉਸ ਚੀਜ਼ ਨੂੰ ਬਿਲਕੁਲ ਵੀ ਨਹੀਂ ਸੋਚਦੇ। ਉਲਾਂਭੇ ਝਟਪਟ ਪਰਮਾਤਮਾ ਜੀ ਨੂੰ ਦੇਣੇ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਉਹ ਤਾਂ ਸਾਡੀ ਜ਼ੁਬਾਨ ਤੇ ਹੀ ਪਏ ਹੁੰਦੇ ਹਨ। ਬਸ ਫਿਰ ਆਪਾਂ ਆਪਣੀ ਕਿਸਮਤ ਨੂੰ ਕੋਸਦੇ ਹਾਂ ਕਿ ਪਰਮਾਤਮਾ, ਤੁਸੀਂ ਮੇਰੇ ਲਈ ਪਤਾ ਨਹੀਂ ਕੀ ਕੀਤਾ, ਕੀ ਨਹੀਂ ਕੀਤਾ, ਮੇਰੀ ਜ਼ਿੰਦਗੀ ਦੇ ਵਿੱਚ ਤਾਂ ਬਸ ਦੁੱਖ ਤਕਲੀਫਾਂ ਹੀ ਹਨ, ਸੁੱਖ ਤਾਂ ਲਿਖੇ ਹੀ ਨਹੀਂ। ਇਸ ਤਰੀਕੇ ਨਾਲ ਆਪਣੇ ਆਪ ਨੂੰ ਹੀ ਕੋਸੀ ਜਾਣਾ ਤੇ ਪਰਮਾਤਮਾ ਨੂੰ ਉਲਾਂਭੇ ਦੇਈ ਜਾਣਾ। ਇਸ ਦੇ ਉਲਟ ਜੇਕਰ ਅਸੀਂ ਗੱਲ ਕਰੀਏ ਕਿ ਪਰਮਾਤਮਾ ਚਾਹੁੰਦੇ ਹਨ ਕਿ ਮੈਨੂੰ ਇਸ ਤਰ੍ਹਾਂ ਦੇ ਧੀਆਂ ਪੁੱਤਰ ਤੇ ਸੱਜਣ ਮਿੱਤਰਾਂ ਦੀ ਜ਼ਰੂਰਤ ਹੈ ਜੋ ਕਿ ਸਿਰਫ ਮੇਰੇ ਨਾਲ ਚੱਲਣ, ਹਮੇਸ਼ਾ ਬਹਿੰਦੇ ਉੱਠਦੇ ਮੇਰੇ ਨਾਲ ਹੋਣਾ, ਕਿ ਮੈਨੂੰ ਉਲਾਂਭੇ ਨਾ ਦੇਣ, ਮੈਂ ਕਦੇ ਚਾਹ ਕੇ ਵੀ ਉਹਨਾਂ ਦਾ ਮਾੜਾ ਨਹੀਂ ਕਰਾਂਗਾ, ਕਿਉਂਕਿ ਮੈਨੂੰ ਸਭ ਦੀ ਫਿਕਰ ਹੁੰਦੀ ਹੈ। ਇਸੇ ਤਰ੍ਹਾਂ ਜੇਕਰ ਅਸੀਂ ਪਰਮਾਤਮਾ ਤੋਂ ਮੰਗਦੇ ਹਾਂ, ਵਾਹਿਗੁਰੂ ਸਾਨੂੰ ਬਹੁਤ ਕੁਝ ਦਿੰਦੇ ਹਨ। ਅਸੀਂ ਪਰਮਾਤਮਾ ਤੋਂ ਮੰਗਦੇ ਹਾਂ, ਪਰਮਾਤਮਾ ਜੀ ਸਾਨੂੰ ਦਿੰਦੇ ਵੀ ਹਨ ਤੇ ਪਰਮਾਤਮਾ ਸਾਨੂੰ ਕਦੇ ਵੀ ਦੇ ਕੇ ਉਲਾਂਭਾ ਨਹੀਂ ਦਿੰਦੇ। ਇਸੇ ਤਰ੍ਹਾਂ ਜੇਕਰ ਅਸੀਂ ਦੁਨਿਆਵੀ ਲੋਕਾਂ ਦੀ ਗੱਲ ਕਰੀਏ, ਕਿਸੇ ਭੈਣ ਭਰਾ, ਦੋਸਤ ਮਿੱਤਰ ਦੀ, ਅਸੀਂ ਉਸ ਤੋਂ ਜਦੋਂ ਮਦਦ ਮੰਗਦੇ ਹਾਂ, ਉਹ ਸਾਡੀ ਮਦਦ ਕਰਦਾ ਹੈ, ਪਰ ਜ਼ਰੂਰ ਉਹ ਇਨਸਾਨ ਇੱਕ ਨਾ ਇੱਕ ਦਿਨ ਸਾਨੂੰ ਜ਼ਰੂਰ ਸੁਣਾਵੇਗਾ ਕਿ ਮੈਂ ਇਸ ਸਮੇਂ ਤੁਹਾਡੀ ਮਦਦ ਕੀਤੀ ਸੀ, ਪਰ ਪਰਮਾਤਮਾ ਨੇ ਸਾਨੂੰ ਕਦੇ ਵੀ ਇਸ ਬਾਰੇ ਨਹੀਂ ਸੁਣਾਇਆ। ਇਸੇ ਤਰ੍ਹਾਂ ਸਾਡਾ ਜਿਹੜਾ ਮਨ ਹੈ, ਜਦੋਂ ਅਸੀਂ ਕਿਤੇ ਵੀ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਜਿਹੜੇ ਪੈਸੇ ਹੁੰਦੇ ਹਨ, ਸੋਚਦੇ ਹਾਂ ਕਿ ਅਸੀਂ ਇਹ ਚੀਜ਼ ਖਰੀਦ ਲਈਏ, ਉਹ ਚੀਜ਼ ਖਰੀਦ ਲਈਏ, ਪਰ ਜੇਕਰ ਸਾਡੀ ਜੇਬ ਦੇ ਵਿੱਚ ਪੈਸੇ ਹੀ ਨਹੀਂ ਹੁੰਦੇ, ਅਸੀਂ ਆਪਣਾ ਮਨ ਮਾਰ ਕੇ ਘਰ ਵਾਪਸ ਆ ਜਾਂਦੇ ਹਾਂ। ਪਰ ਅਸੀਂ ਕਦੇ ਇਹ ਨਹੀਂ ਸੋਚਿਆ ਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿ ਅਸੀਂ ਕਦੇ ਇਹ ਸੋਚਿਆ ਕਿ ਅੱਜ ਮੈਂ ਗੁਰਦੁਆਰਾ ਸਾਹਿਬ ਜਾ ਆਇਆ, ਤੇ ਮੈਂ ਕੋਸ਼ਿਸ਼ ਕਰਾਂ ਕਿ ਮੈਂ 2-3 ਪਾਠ ਕਰ ਲਵਾਂ, ਜਿੰਨੇ ਵੀ ਮੇਰੇ ਕੋਲ ਹੋ ਸਕਣ, japji Sahib, chaupai Sahib ਦੇ ਪਾਠ ਹੀ ਕਰ ਲਵਾਂ। ਪਰ ਨਹੀਂ ਸੰਗਤ ਜੀ, ਆਪਣੇ ਮਨ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਅਸੀਂ ਨਹੀਂ ਕਰਦੇ। ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ ਸੋਚਦੇ ਕਿ ਇਹ ਲਾਹਾ ਤਾਂ ਅਸੀਂ ਕਦੇ ਭੁੱਲ ਕੇ ਵੀ ਖੱਟਿਆ ਨਹੀਂ, ਅਸੀਂ ਹੋਰ ਹੀ ਚੀਜ਼ਾਂ ਦੇ ਵਿੱਚ ਤੁਰੇ ਫਿਰਦੇ ਹਾਂ। ਫਿਰ ਜਦੋਂ ਸਾਡੇ ਨਾਲ ਕੁਝ ਗਲਤ ਹੁੰਦਾ ਹੈ ਤਾਂ ਉਸ ਨੂੰ ਵੀ ਕਹਿ ਦਿੰਦੇ ਹਾਂ, ਸਾਡੇ ਲਈ ਜਦੋਂ ਕੋਈ ਸਮਾਂ ਸਹੀ ਹੁੰਦਾ ਹੈ ਪਰਮਾਤਮਾ ਸਾਨੂੰ ਉਹ ਚੀਜ਼ ਆਪ ਹੀ ਦੇ ਦੇਣਗੇ, ਪਰ ਅਸੀਂ ਫਿਰ ਵੀ ਪਰਮਾਤਮਾ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਇਸੇ ਤਰ੍ਹਾਂ ਜਿਹੜੀ ਅਸੀਂ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਉਹਨਾਂ ਲੜਕੇ ਲੜਕੀਆਂ ਦੇ ਲਈ ਜਿਹੜੇ ਅਕਸਰ ਹੀ ਆਖ ਦਿੰਦੇ ਹਨ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਸਾਡੇ ਘਰ ਦੇ ਵਿੱਚ ਸਭ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਸਾਰੀਆਂ ਸੁੱਖ ਸਹੂਲਤਾਂ ਹਨ, ਬਹੁਤ ਵਧੀਆ ਪਰਿਵਾਰ ਵੀ ਹੈ, ਕਿਸੇ ਚੀਜ਼ ਦੀ ਕਿਸੇ ਪਾਸਿਓਂ ਕੋਈ ਵੀ ਘਾਟ ਨਹੀਂ, ਪਰ ਸਾਨੂੰ ਰਿਸ਼ਤਾ ਨਹੀਂ ਹੋ ਰਿਹਾ। ਜੇਕਰ ਉਹ ਭੈਣ ਭਰਾ ਉਹਨਾਂ ਦੇ ਰਿਸ਼ਤੇ ਵਿੱਚ ਰੁਕਾਵਟ ਆਉਂਦੀ ਹੈ, ਵਿਆਹ ਦੇ ਵਿੱਚ ਰੁਕਾਵਟ ਪੈਂਦੀ ਹੈ, ਉਹ ਇੱਕ ਸੇਵਾ ਕਰ ਲੈਣ ਤੇ ਹਫ਼ਤੇ ਦੇ ਵਿੱਚ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਵੇਗਾ। ਸੰਗਤ ਜੀ, ਉਹ ਕਿਹੜੀ ਸੇਵਾ ਹੈ ਤੇ ਕਿਸ ਤਰ੍ਹਾਂ ਕਰਨੀ ਹੈ, ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਸਾਧ ਸੰਗਤ ਜੀ, ਅਸੀਂ ਅਕਸਰ ਹੀ ਕੀ ਕਰਦੇ ਹਾਂ ਕਿ ਨਿਤਨੇਮ ਵੀ ਨਹੀਂ ਕਰਦੇ ਤੇ ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਪਰ ਅਸੀਂ ਪਰਮਾਤਮਾ ਤੋਂ ਵੱਡੀਆਂ ਵੱਡੀਆਂ ਦਾਤਾਂ ਦੀ ਆਸ ਰੱਖਦੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਆਪਣੇ ਕੋਲ ਵਧੀਆ ਦੋਸਤ ਬਣਾਉਣਾ, ਆਪਣਾ ਕੋਈ ਮਿੱਤਰ ਬਣਾਉਣਾ ਹੈ, ਤਾਂ ਤੁਸੀਂ ਪਰਮਾਤਮਾ ਜੀ ਨੂੰ ਬਣਾਓ, ਜੋ ਕਿ ਮੁੱਕਰਦੇ ਨਹੀਂ ਹਨ, ਜੋ ਕਿ ਸੁਣਾਉਂਦੇ ਨਹੀਂ ਹਨ। ਇਸੇ ਤਰ੍ਹਾਂ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫ ਵੀ ਹੈ, ਉਹ ਤੁਸੀਂ ਸਿਰਫ ਪਰਮਾਤਮਾ ਦੇ ਨਾਲ ਸਾਂਝੀ ਕਰਿਆ ਕਰੋ, ਕਿਸੇ ਵੀ ਵਿਅਕਤੀ ਦੇ ਨਾਲ ਸਾਂਝੀ ਨਾ ਕਰੋ। ਕਿਸੇ ਵਿਅਕਤੀ ਦੇ ਸਾਹਮਣੇ ਤੁਸੀਂ ਖੁੱਲ੍ਹੀ ਕਿਤਾਬ ਨਾ ਬਣਿਆ ਕਰੋ, ਕਿਉਂਕਿ ਇਹ ਜਿਹੜੀ ਦੁਨੀਆ ਹੈ ਇਹ ਪੜ੍ਹ ਕੇ ਸਾਡੇ ਤੇ ਬਹੁਤ ਜ਼ਿਆਦਾ ਭੈੜੀ ਸੱਟ ਮਾਰਦੀ ਹੈ। ਇਸ ਗੱਲ ਦੀ ਸੱਚਾਈ ਹੈ, ਇਸ ਗੱਲ ਤੇ ਕੋਈ ਵੀ ਸ਼ੱਕ ਨਹੀਂ, ਕਿਉਂਕਿ ਜੇਕਰ ਤੁਸੀਂ ਕਿਸੇ ਨੂੰ ਅੱਜ ਦੇ ਸਮੇਂ ਦੁੱਖ ਸੁਣਾ ਰਹੇ ਹੋ ਤਾਂ ਉਹੀ ਇਨਸਾਨ ਕੱਲ੍ਹ ਨੂੰ ਤੁਹਾਡੇ ਉਹਨਾਂ ਦੁੱਖਾਂ ਦੇ ਮਿਹਣੇ ਤੁਹਾਨੂੰ ਸੁਣਾ ਕੇ ਮਾਰੇਗਾ। ਪਰ ਜੇਕਰ ਇਹੀ ਦੁੱਖ ਤੁਸੀਂ ਆਪਣੇ ਗੁਰੂ ਦੇ ਨਾਲ ਸਾਂਝਾ ਕਰੋਗੇ, ਤੁਹਾਡੇ ਔਗਣ ਨਹੀਂ ਵੇਖਦੇ ਬਲਕਿ ਗੁਣ ਵੀ ਵੇਖਦੇ ਹਨ। ਉਹ ਸਿਰਫ ਤੇ ਸਿਰਫ ਤੁਹਾਨੂੰ ਆਪਣਾ ਸਮਝਦੇ ਹਨ। ਜੇਕਰ ਤੁਸੀਂ ਹਮੇਸ਼ਾ ਵਿਅਕਤੀ ਨੂੰ, ਇਨਸਾਨ ਨੂੰ ਇਹੀ ਚਾਹੀਦਾ ਹੈ ਕਿ ਪਰਮਾਤਮਾ ਨੂੰ ਆਪਣਾ ਸਮਝੇ, ਉਹਨਾਂ ਦੇ ਸਾਹਮਣੇ ਹੀ ਆਪਣੇ ਦੁੱਖ ਸਾਂਝੇ ਕਰੇ। ਇਸੇ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਵੀ ਲੜਕੇ ਲੜਕੀਆਂ ਦੇ ਰਿਸ਼ਤੇ ਨਹੀਂ ਹੁੰਦੇ, ਉਹਨਾਂ ਦੇ ਬਾਰੇ। ਇੱਕ ਭੈਣ ਸੀ, ਦੋ ਵਾਰ ਰਿਸ਼ਤਾ ਦੋ ਜਗ੍ਹਾ ਤੋਂ ਹੀ ਟੁੱਟ ਚੁੱਕਾ ਸੀ। ਉਸ ਦਾ ਇਹੀ ਆਖਣਾ ਸੀ ਕਿ ਦੋ ਵਾਰ ਰਿਸ਼ਤਾ ਟੁੱਟ ਗਿਆ, ਪਰ ਹੁਣ ਮੈਨੂੰ ਜਦੋਂ ਵੀ ਕਿਤੇ ਰਿਸ਼ਤੇ ਦੀ ਗੱਲ ਚੱਲਦੀ ਹੈ, ਮੇਰਾ ਜਿਹੜਾ ਵਿਸ਼ਵਾਸ ਹੈ ਬਿਲਕੁਲ ਨਹੀਂ ਹੁੰਦਾ, ਪਤਾ ਨਹੀਂ ਮੇਰਾ ਰਿਸ਼ਤਾ ਹੋਵੇਗਾ ਜਾਂ ਨਹੀਂ ਹੋਵੇਗਾ। ਉਹਨੇ ਕਿਸੇ ਮਹਾਂਪੁਰਖਾਂ ਦੇ ਕੋਲੋਂ ਪੁੱਛਿਆ, ਉਹਨਾਂ ਨੇ ਕਿਹਾ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾਇਆ ਕਰੋ, ਉਹਨਾਂ ਦੇ ਅੱਗੇ ਜਾ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ, ਜਿੰਨਾ ਹੋ ਸਕੇ ਗੁਰਦੁਆਰਾ ਸਾਹਿਬ ਸੇਵਾ ਕਰਿਆ ਕਰੋ।
ਹੋ ਸਕੇ ਤਾਂ sukhmani sahib ਦੇ ਪਾਠ ਆਰੰਭ ਕਰ ਲਓ। ਇੰਨਾ ਕਹਿਣ ਤੋਂ ਬਾਅਦ ਉਹਨਾਂ ਨੇ, ਭੈਣ ਜੀ ਹੋਣਾਂ ਨੇ 15 ਦਿਨਾਂ ਦੇ ਬਾਅਦ ਦੁਬਾਰਾ ਫਿਰ ਗੱਲ ਕੀਤੀ। ਇਸੇ ਤਰੀਕੇ ਦੇ ਨਾਲ ਜਦੋਂ ਉਹਨਾਂ 15 ਦਿਨਾਂ ਬਾਅਦ ਗੱਲ ਕੀਤੀ ਤਾਂ ਉਹਨਾਂ ਨੇ ਬਾਬਾ ਜੀ ਨੂੰ ਦੱਸਿਆ ਕਿ ਪਾਠ ਕਰਨ ਦੇ ਲਈ, ਸੇਵਾ ਕਰਨ ਦੇ ਲਈ ਤੁਸੀਂ ਉਹਨਾਂ ਕਿਹਾ ਸੀ ਅਸੀਂ ਤੁਹਾਨੂੰ ਮਿਲਣਾ ਹੈ। ਉਹ ਕਹਿੰਦੇ ਕਿ ਕੋਈ ਚੱਕਰ ਨਹੀਂ। ਉਹਨਾਂ ਨੂੰ ਮਿਲਣ ਗਏ ਤੇ ਜਾ ਕੇ ਵਧਾਈ ਦਿੱਤੀ। ਜਦੋਂ ਉਹਨਾਂ ਪੁੱਛਿਆ ਕਿ ਉਸ ਭੈਣ ਨੇ ਕਿਹਾ ਕਿ ਮੇਰਾ ਇਸ ਤਰੀਕੇ ਦੇ ਨਾਲ ਹੁਣ ਰੋਕਾ ਹੋ ਗਿਆ ਹੈ, ਮੰਗਣੀ ਹੋ ਗਈ ਹੈ, ਤਾਂ ਸਾਡੇ ਪਰਿਵਾਰ ਨੂੰ, ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਹੋਵੇ ਤੇ ਸਾਡਾ ਪਰਿਵਾਰ ਹੁਣ ਬੜਾ ਜ਼ਿਆਦਾ ਖੁਸ਼ ਹੈ। ਅਗਲੇ ਮਹੀਨੇ ਮੇਰਾ ਵਿਆਹ ਤੈਅ ਹੋ ਗਿਆ ਹੈ। ਇਹ ਭੈਣ ਦੀ ਗੱਲ ਦੱਸਦਿਆਂ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਕਿ ਪਰਮਾਤਮਾ ਨੇ ਕਿਵੇਂ ਇੱਕ ਬੋਲ ਤੇ ਉਸ ਭੈਣ ਦੀ ਅਰਦਾਸ ਬੇਨਤੀ ਨੂੰ ਕਬੂਲ ਕਰ ਲਿਆ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਪਰਮਾਤਮਾ ਜੀ ਨੂੰ ਨਾਲ ਲੈ ਕੇ ਚੱਲੋਗੇ, ਪਰਮਾਤਮਾ ਜੀ ਫਿਰ ਆਪੇ ਹੀ ਸਾਡੇ ਕਾਰਜ ਅੰਗ ਸੰਗ ਸਹਾਈ ਹੋ ਕੇ ਸਵਾਰ ਦੇਣਗੇ। ਇਸ ਤਰੀਕੇ ਦੇ ਨਾਲ ਭੈਣ ਨੇ ਉਸ ਵੀਰ ਨੂੰ ਪੁੱਛਿਆ, ਜਿਵੇਂ ਮੈਂ ਪਹਿਲਾਂ sukhmani sahib ਜੀ ਦੇ ਪਾਠ ਆਰੰਭ ਕੀਤੇ ਸੀ, ਜਿਵੇਂ ਹੁਣ ਮੇਰਾ ਵਿਆਹ ਅਗਲੇ ਮਹੀਨੇ ਹੈ, ਉਹ ਮੈਂ ਪਾਠ ਰੈਗੂਲਰ ਰੱਖਾਂ ਜਾਂ ਫਿਰ ਉਹਨਾਂ ਨੂੰ ਛੱਡ ਦੇਵਾਂ? ਉਹਨਾਂ ਨੇ ਕਿਹਾ ਕਿ ਛੱਡਣਾ ਬਿਲਕੁਲ ਨਹੀਂ, ਤੁਸੀਂ ਛੱਡਣਾ ਤਾਂ ਛੱਡ ਸਕਦੇ ਹੋ, ਹੋਰ ਨਹੀਂ ਕੋਈ ਗੱਲ, ਪਰ ਜੇਕਰ ਤੁਹਾਨੂੰ ਦਾਤ ਮਿਲੀ ਹੈ ਤੁਸੀਂ ਮਹਾਰਾਜ ਜੀ ਦਾ ਸ਼ੁਕਰਾਨਾ ਕਰਿਓ ਹਰ ਰੋਜ਼ ਪਾਠ ਕਰਕੇ। ਜੇਕਰ ਜ਼ਿਆਦਾ ਨਹੀਂ ਕਰ ਸਕਦੇ ਤਾਂ ਤੁਸੀਂ 6 ਅਸ਼ਟਪਦੀਆਂ ਦਾ ਜਾਪ ਕਰ ਲਿਆ ਕਰਿਓ, ਪਰ ਕਰਦੇ ਰਹੋ ਛੱਡਣ ਦੀ ਬਜਾਏ, ਕਿਉਂਕਿ ਅਕਸਰ ਹੀ ਆਪਾਂ ਇਸ ਤਰ੍ਹਾਂ ਕਰਦੇ ਹਾਂ ਕਿ ਜਦੋਂ ਸਾਡੀ ਅਰਦਾਸ ਬੇਨਤੀ ਕਬੂਲ ਹੋ ਜਾਂਦੀ ਹੈ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਜਦੋਂ ਭੁੱਲ ਜਾਂਦੇ ਹਾਂ ਫਿਰ ਅਸੀਂ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ, ਅਜਿਹੀਆਂ ਭੁੱਲਾਂ ਚੁੱਕਾਂ ਸਾਡੇ ਤੋਂ ਹੋ ਜਾਂਦੀਆਂ ਹਨ ਜੋ ਸਾਨੂੰ ਅੱਗੇ ਜਾ ਕੇ ਜ਼ਿੰਦਗੀ ਵਿੱਚ ਪ੍ਰੋਬਲਮ ਦਿੰਦੀਆਂ ਹਨ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਇਨਸਾਨ ਦੋ ਤਰ੍ਹਾਂ ਦੇ ਹੁੰਦੇ ਹਨ। ਜੇ ਤਾਂ ਦਾਤ ਮਿਲ ਜਾਂਦੀ ਹੈ ਪਰਮਾਤਮਾ ਤੋਂ, ਫਿਰ ਪਰਮਾਤਮਾ ਨੂੰ ਭੁੱਲ ਜਾਂਦੇ ਨੇ। ਜੇ ਨਹੀਂ ਮਿਲਦੀ ਫਿਰ ਵੀ ਪਰਮਾਤਮਾ ਨੂੰ ਭੁੱਲ ਜਾਂਦੇ ਹਨ, ਪਰਮਾਤਮਾ ਜੀ ਤੋਂ ਦੂਰ ਹੋ ਜਾਂਦੇ ਹਨ, ਵਾਹਿਗੁਰੂ ਨੂੰ ਛੱਡ ਕੇ ਹੋਰ ਪਾਸੇ ਪੰਡਤ ਲੱਭਣੇ ਸ਼ੁਰੂ ਕਰ ਦਿੰਦੇ ਹਨ। ਇਸੇ ਤਰ੍ਹਾਂ ਜੇਕਰ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਤਾਂ ਸਾਡੇ ਬਾਹਰਲੇ ਮਤਲਬ ਜਿਹੜਾ ਇਨਸਾਨ ਹੈ ਉਹ ਖੁਸ਼ ਫਿਰ ਕਦੇ ਨਹੀਂ ਰਹਿ ਸਕਦਾ। ਬਾਹਰ ਤੋਂ ਅਸੀਂ ਖੁਸ਼ ਰਹਿ ਸਕਦੇ ਹਾਂ ਕਿਉਂਕਿ ਪਰਮਾਤਮਾ ਦੇ ਨਾਲ ਜਿੰਨਾ ਸਮਾਂ ਨਹੀਂ ਜੁੜਦੇ ਓਨਾ ਸਮਾਂ ਮਨੋਂ ਤਨੋਂ ਖੁਸ਼ੀਆਂ ਨਹੀਂ ਮਿਲਦੀਆਂ। ਇਸੇ ਹੀ ਤਰ੍ਹਾਂ ਇੱਕ ਵੀਰ ਨੇ ਉਹਨਾਂ ਨੇ ਦੱਸਿਆ ਕਿ ਸਾਡੇ ਉੱਤੇ ਕੇਸ ਚੱਲਦਾ ਸੀ। ਉਹਨਾਂ ਨੂੰ ਵੀ ਦੂਸਰੇ ਵੀਰ ਨੇ ਦੱਸਿਆ ਕਿ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਵਿੱਚ ਇੱਕ sukhmani sahib ਦਾ ਪਾਠ ਜ਼ਰੂਰ ਕਰਵਾਓ। ਇਸੇ ਤਰ੍ਹਾਂ ਉਸ ਵੀਰ ਨੇ ਆਪਣੇ ਘਰ ਵਿੱਚ ਸਲਾਹ ਕੀਤੀ ਤੇ sukhmani sahib ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਇੱਕ ਮਹੀਨਾ ਹੀ ਹੋਇਆ ਸੀ ਤੇ ਪਾਠ ਕਰਦਿਆਂ ਜਿਹੜਾ ਉਹਨਾਂ ਦਾ ਕੇਸ ਚੱਲ ਰਿਹਾ ਸੀ ਉਹਨਾਂ ਦੇ ਹੱਕ ਦੇ ਵਿੱਚ ਹੋ ਗਿਆ। ਦੇਖੋ ਜੀ ਕਿੰਨੀ ਵੱਡੀ ਪਰਮਾਤਮਾ ਜੀ ਸਾਡੇ ਤੇ ਕਿਰਪਾ ਕਰਦੇ ਹਨ। ਜਦੋਂ ਉਸ ਵੀਰ ਦਾ ਦੁਬਾਰਾ ਉਹਨਾਂ ਦੇ ਨਾਲ ਮਿਲਾਪ ਹੋਇਆ ਤਾਂ ਉਹਨਾਂ ਦਾ ਕੇਸ ਜਿਹੜਾ ਸੀ ਉਹਨਾਂ ਦੇ ਹੱਕ ਵਿੱਚ ਹੋ ਚੁੱਕਾ ਸੀ।
ਉਹਨਾਂ ਨੇ ਕੀ ਕੀਤਾ ਕਿ ਜਿਹੜੇ ਪਾਠ ਕਰਦੇ ਸਨ, sukhmani sahib ਕਰਨੇ ਬੰਦ ਕਰ ਦਿੱਤੇ। ਇਸੇ ਹੀ ਤਰ੍ਹਾਂ ਉਸੇ ਪਰਿਵਾਰ ਨੇ ਕਿਹਾ ਕਿ ਅਸੀਂ ਜਿਹੜਾ ਪਾਠ ਕਰਦੇ ਹਾਂ, ਅਸੀਂ ਬਿਲਕੁਲ ਵੀ ਨਹੀਂ ਛੱਡਣਾ। ਸਾਡੇ ਘਰ ਦੇ ਵਿੱਚ ਭਾਵੇਂ ਕਿੰਨੇ ਹੀ ਲੱਖਾਂ ਕਿਉਂ ਨਾ ਕਮਾਉਣ ਲੱਗ ਜਾਈਏ, ਭਾਵੇਂ ਘਿਓ ਦਾ ਘੜਾ ਕਿਉਂ ਨਾ ਰੁੜ ਜਾਵੇ, ਪਰ ਅਸੀਂ ਇਹ ਪਾਠ ਕਰਨੇ ਬਿਲਕੁਲ ਨਹੀਂ ਛੱਡਣੇ। ਇਸੇ ਤਰ੍ਹਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ sukhmani sahib ਦੇ ਪਾਠ ਦੀ ਸਾਡੇ ਤੇ ਬੜੀ ਜ਼ਿਆਦਾ ਕਿਰਪਾ ਹੋਈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਜਿਹੜੇ ਵਿਅਕਤੀ ਅੰਦਰੋਂ ਅੰਦਰ ਝੁਰਦੇ ਰਹਿੰਦੇ ਹਨ, ਆਪਣੇ ਆਪ ਨੂੰ ਖਤਮ ਕਰ ਲੈਂਦੇ ਹਨ, ਜਿਨ੍ਹਾਂ ਦਾ ਮਨ ਪਰਮਾਤਮਾ ਦੇ ਨਾਲ ਜੁੜਿਆ ਹੈ, ਉਹ ਵਿਅਕਤੀ ਹਮੇਸ਼ਾ ਜ਼ਿੰਦਗੀ 'ਚ ਖੁਸ਼ ਰਹਿੰਦਾ ਹੈ ਤੇ ਖੁਸ਼ੀਆਂ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਹੈ। ਆਪਣੀਆਂ ਸਾਰੀਆਂ ਹੀ ਫਿਕਰਾਂ, ਟੈਨਸ਼ਨਾਂ ਨੂੰ ਗੁਰੂ ਤੇ ਛੱਡ ਦਿੰਦਾ ਹੈ, ਆਪਣੀ ਜ਼ਿੰਦਗੀ ਨੂੰ ਬੇਫਿਕਰੀ ਹੋ ਕੇ ਜਿਉਂਦਾ ਹੈ। ਉਹ ਇਨਸਾਨ ਦੀ ਅਸੀਂ ਗੱਲ ਕਰਦੇ ਹਾਂ। ਇਨਸਾਨ ਹਮੇਸ਼ਾ ਦਿਲ ਦੇ ਸਾਫ਼ ਹੁੰਦੇ ਹਨ। ਇਸੇ ਤਰ੍ਹਾਂ ਜਦੋਂ ਸਾਨੂੰ ਪਰਮਾਤਮਾ ਦੇ ਕੋਲੋਂ ਦਾਤ ਮਿਲ ਜਾਂਦੀ ਹੈ, ਉਹ ਦਾਤੇ ਨੂੰ ਫਿਰ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ। ਕਾਸ਼ ਇਹੋ ਜਿਹੀ ਸੋਚ ਤੇ ਸਿੱਖਿਆ ਸਭ ਦੇ ਮਨ ਦੇ ਵਿੱਚ ਹੋਵੇ, ਸਾਰੀ ਹੀ ਦੁਨੀਆ ਫਿਰ ਸੁਖੀ ਹੋ ਜਾਵੇਗੀ। ਇਸੇ ਤਰ੍ਹਾਂ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਨਾ ਹੋਵੇ, ਗੁਰੂ ਦੀ ਆਗਿਆ ਤੋਂ ਬਿਨਾਂ ਬਿਲਕੁਲ ਨਾ ਕਰੋ। ਗੁਰੂ ਤੇ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ, ਪਰਮਾਤਮਾ ਜੀ ਦਾ ਆਸ਼ੀਰਵਾਦ ਲੈ ਕੇ ਹੀ ਸ਼ੁਰੂ ਕਰੋ। ਹਰ ਕੰਮ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲ ਜਾਵੇਗੀ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।